ਜੇਕਰ Cruise ਦੇ ਨਜ਼ਾਰੇ ਲੈਣ ਵਾਸਤੇ ਤੁਸੀਂ ਪਲਾਨ ਕਰ ਰਹੇ ਹੋ ਗੋਆ ਜਾਂ ਥਾਈਲੈਂਡ ਦੀ ਟ੍ਰਿਪ, ਤਾਂ ਬਿਲਕੁਲ ਹੁਣ ਤੁਹਾਨੂੰ ਉੱਥੇ ਜਾਣ ਦੀ ਕੋਈ ਲੋੜ ਨਹੀਂ ਹੈ। ਤੁਹਾਡੇ ਵਾਸਤੇ ਲੁਧਿਆਣੇ ਦੇ ਵਿੱਚ ਹੀ ਸਪੈਸ਼ਲ ਏਸੀ Cruise ਜਿਹੜੀ ਕਿ ਆ ਲੈ ਕੇ ਆ ਚੁੱਕੇ ਹਾਂ। ਤਾਂ ਜਿਹੜੀ ਹੁਣ ਏਸੀ Cruise ਹੈ, ਲੁਧਿਆਣਾ ਦੇ ਵਿੱਚ ਵੀ ਚੱਲੇਗੀ। ਤੇ ਜੇਕਰ ਇਸ ਦੀ ਸੀਟਿੰਗ ਦੀ ਗੱਲ ਕਰੀਏ ਤਾਂ ਸੀਟਿੰਗ ਕੁਛ 40% ਜਿਹੜੀ ਕਿ ਸੀਟਿੰਗ ਰਹੇਗੀ। ਤੇ ਜਿਹੜੀ ਬਿਲਕੁਲ ਇਹ ਏਸੀ Cruise ਹੋਣ ਵਾਲੀ ਹੈ, ਤਾਂ ਏਸੀ Cruise ਦੇ ਨਾਲ ਨਾਲ ਹੁਣ ਜਿਹੜੀ ਕਿ ਆ ਤੁਸੀਂ ਦੋ ਜਿਹੜੀਆਂ ਮੋਟਰ ਬੋਟਸ ਉੱਥੇ ਅਲੱਗ-ਅਲੱਗ ਤਰੀਕੇ ਦੀਆਂ, ਉਸ ਦਾ ਵੀ ਨਜ਼ਾਰਾ ਜਿਹੜਾ ਕਿ ਇੱਥੇ ਆ ਕੇ ਲੈ ਸਕਦੇ ਹੋ। ਤਾਂ ਅਸੀਂ ਲੁਧਿਆਣਾ ਨਹਿਰ ਦੇ ਉੱਤੇ ਖੜ੍ਹੇ ਹਾਂ, ਜਿੱਥੋਂ ਦੁਰਾਹਾ ਤੋਂ ਅੱਗੇ ਤਿੰਨ ਨਹਿਰਾਂ ਵੰਡੀਆਂ ਜਾਂਦੀਆਂ ਨੇ ਤੇ ਤਿੰਨਾਂ ਨਹਿਰਾਂ ਚੋਂ ਇੱਕ ਜਿਹੜੀ ਸੈਂਟਰ ਵਾਲੀ ਨਹਿਰ ਹੈ, ਉਸ ਦੇ ਵਿੱਚ ਜਿਹੜੀ ਕੀ ਹੈ Cruise ਚੱਲੇਗੀ। ਤੇ ਜੇਕਰ ਇਸ ਦੀ ਰਾਈਡ ਦੀ ਗੱਲ ਕਰੀਏ ਤਾਂ ਰਾਈਡ ਕੁਛ 3 ਕੁ ਕਿਲੋਮੀਟਰ ਦੀ ਜਿਹੜੀ ਕੀ ਹੈ ਰਾਈਡ ਲੈਣ ਵਾਲੀ ਹੈ। 1.5 ਕਿਲੋਮੀਟਰ ਇੱਕ ਸਾਈਡ ਜਾਏਗੀ ਤਾਂ 1.5 ਕਿਲੋਮੀਟਰ ਇੱਕ ਸਾਈਡ ਜਿਹੜੀ ਕੀ ਹੈ ਵਾਪਸ ਆਏਗੀ। ਜੇਕਰ ਸਪੀਡਸ ਦੀ ਕੈਟਾਗਰੀ ਦੀ ਗੱਲ ਕਰੀਏ ਤਾਂ ਇਸ ਦੀ ਸਪੀਡ ਜਿਹੜੀ ਹੈ ਸਭ ਤੋਂ ਸਲੋ ਰਹਿਣ ਵਾਲੀ ਆ। ਤੁਸੀਂ ਹੌਲੀ ਹੌਲੀ ਜਿਹੜਾ ਕੀ ਹੈ ਮਾਹੌਲ ਨੂੰ ਇੰਜੋਏ ਕਰਦੇ ਹੋਏ ਜਾਓਗੇ ਇਸ ਦੇ ਵਿੱਚ। ਤੇ ਜੇਕਰ Cruise ਦੇ ਨਜ਼ਾਰੇ ਲੈਣ ਵਾਸਤੇ ਤੁਸੀਂ ਪਲਾਨ ਕਰ ਰਹੇ ਹੋ ਗੋਆ ਜਾਂ ਥਾਈਲੈਂਡ ਦੀ ਟ੍ਰਿਪ, ਤਾਂ ਬਿਲਕੁਲ ਹੁਣ ਤੁਹਾਨੂੰ ਉੱਥੇ ਜਾਣ ਦੀ ਕੋਈ ਲੋੜ ਨਹੀਂ ਹੈ। ਤੁਹਾਡੇ ਵਾਸਤੇ ਲੁਧਿਆਣੇ ਦੇ ਵਿੱਚ ਹੀ ਸਪੈਸ਼ਲ ਏਸੀ Cruise ਜਿਹੜੀ ਕਿ ਆ ਲੈ ਕੇ ਆ ਚੁੱਕੇ ਹਾਂ। ਤਾਂ ਬਿਲਕੁਲ ਤਸਵੀਰਾਂ ਤੁਸੀਂ ਆਪਣੇ ਸਕਰੀਨ ਦੇ ਉੱਤੇ ਦੇਖ ਰਹੇ ਹੋ ਵੀ ਜਿਹੜੀ ਏਸੀ Cruise ਹੈ ਲੁਧਿਆਣਾ ਦੇ ਵਿੱਚ ਆ ਚੁੱਕੀ ਹੋਈ ਹੈ। ਤਾਂ ਬਿਲਕੁਲ ਜਿਹੜੀ ਹੁਣ ਏਸੀ Cruise ਹੈ ਲੁਧਿਆਣਾ ਦੇ ਵਿੱਚ ਵੀ ਚੱਲੇਗੀ। ਤੇ ਜੇਕਰ ਇਸ ਦੀ ਸੀਟਿੰਗ ਦੀ ਗੱਲ ਕਰੀਏ ਤਾਂ ਸੀਟਿੰਗ ਕੁਛ 40% ਜਿਹੜੀ ਕਿ ਸੀਟਿੰਗ ਰਹੇਗੀ। ਤੇ ਜਿਹੜੀ ਬਿਲਕੁਲ ਇਹ ਏਸੀ Cruise ਹੋਣ ਵਾਲੀ ਹੈ, ਤੇ ਲੁਧਿਆਣਾ ਦੇ ਵਿੱਚ ਇਹ ਵੈਰੀ ਫਸਟ ਟਾਈਮ ਹੈ ਕਿ ਜਿਹੜੀ Cruise ਲੈ ਕੇ ਆਏ ਨੇ, ਇਹ ਏਸੀ Cruise ਹੈ। ਤਾਂ ਬਿਲਕੁਲ ਇਸ ਦਾ ਨਜ਼ਾਰਾ ਤੁਸੀਂ ਇਹ ਲੁਧਿਆਣਾ ਵਿੱਚ ਆ ਕੇ ਲੈ ਸਕਦੇ ਹੋ, ਕਿਉਂਕਿ ਇਸ ਦੇ ਨਾਲ ਤਾਂ ਏਸੀ Cruise ਦੇ ਨਾਲ ਨਾਲ ਹੁਣ ਜਿਹੜੀ ਕੀ ਆ ਤੁਸੀਂ ਦੋ ਜਿਹੜੀਆਂ ਮੋਟਰ ਬੋਟਸ ਉੱਥੇ ਅਲੱਗ-ਅਲੱਗ ਤਰੀਕੇ ਦੀਆਂ, ਉਸ ਦਾ ਵੀ ਨਜ਼ਾਰਾ ਜਿਹੜਾ ਕਿ ਇੱਥੇ ਆ ਕੇ ਲੈ ਸਕਦੇ ਹੋ। ਤਾਂ ਬਿਲਕੁਲ ਇਸ ਨੂੰ ਜਿਹੜਾ ਮੋਟਰ ਬੋਟਸ ਵਾਲਾ ਜਿਹੜਾ ਐਕਸਪੀਰੀਅੰਸ ਹੁੰਦਾ, ਆਪਾਂ ਦੇਖਦੇ ਹਾਂ ਨਾਰਮਲੀ ਜਿਹੜਾ ਕੀ ਆ ਤੁਹਾਨੂੰ ਉਸ ਦੇ ਵਾਸਤੇ Cruise ਦਾ ਜਾਂ ਕਹਿ ਲਓ ਇਹਨਾਂ ਮੋਟਰ ਬੋਟਸ ਦਾ ਤੁਹਾਨੂੰ ਕਿਸੇ ਜਿੱਥੇ ਲੇਕਸ ਵਗੈਰਾ ਹੋਣ ਉੱਥੇ ਜਾਣਾ ਪੈਂਦਾ। ਪਰ ਹੁਣ ਇਹ ਚੀਜ਼ ਜਿਹੜੀ ਕਿ ਤੁਹਾਡੇ ਵਾਸਤੇ ਸਪੈਸ਼ਲੀ ਲੁਧਿਆਣਾ ਦੇ ਵਿੱਚ ਵੀ ਆ ਚੁੱਕੀ ਹੋਈ ਹੈ, ਜਿੱਥੇ ਏਸੀ Cruise ਜਿਸ ਦੀ ਜਿਹੜੀ ਸੀਟਿੰਗ ਹੈ ਤੱਕ 40% ਜਿਹੜੀ ਕਿ ਸੀਟਿੰਗ ਹੈ ਏਸੀ Cruise ਰਹਿਣ ਵਾਲੀ ਹੈ। ਤੇ ਇਸ ਦੇ ਨਾਲ ਹੀ ਜਿਸ ਤਰੀਕੇ ਨਾਲ ਪਤਾ ਲੱਗਿਆ ਹੈ ਕਿ ਤੁਸੀਂ ਫੂਡ ਦਾ ਜਿਹੜਾ ਇੱਥੇ ਇੰਜੋਏ ਜਿਹੜਾ ਕਿ ਉਹ ਕਰ ਸਕਦੇ ਹੋ। ਤੇ ਨਾਲ ਦੀ ਨਾਲ ਕੁਛ ਮੋਟਰ ਬੋਟਸ ਨੇ। ਜੇਕਰ ਇਸ ਮੋਟਰ ਬੋਟ ਦੀ ਗੱਲ ਕਰੀਏ ਤਾਂ ਇਹ ਹਾਈ ਸਪੀਡ ਮੋਟਰ ਬੋਟ ਹੈ। ਤੇ ਨਾਲ ਦੀ ਨਾਲ ਜੇਕਰ ਉਹ ਮੋਟਰ ਬੋਟ ਦੀ ਗੱਲ ਕਰੀਏ ਤਾਂ ਉਸ ਦੀ ਸਪੀਡ ਥੋੜ੍ਹੀ ਸਲੋ ਹੈ ਤੇ ਉਸ ਦੀ ਸੀਟਿੰਗ ਅਵੇਲੇਬਿਲਟੀ ਹੈ ਜਿਹੜੀ ਆ ਉਹ ਵੀ 6 ਪਰਸਨਸ ਦੀ ਰਹਿੰਦੀ ਹੈ। ਪਰ ਇਸ ਸਮੇਂ ਮੇਨ ਜਿਹੜਾ ਵਿਸ਼ਾ ਉਹ ਵਿਸ਼ਾ ਇਹ Cruise, ਲਗਜ਼ਰੀ Cruise ਜਿਹੜੀ ਕਿ ਹੈ ਲੁਧਿਆਣਾ ਦੇ ਵਿੱਚ ਵੈਰੀ ਫਸਟ ਟਾਈਮ ਆਈ ਹੈ। ਤਾਂ ਇਸ ਦਾ ਨਜ਼ਾਰਾ ਲੈਣ ਵਾਸਤੇ ਤੁਸੀਂ ਲੁਧਿਆਣਾ ਤੁਹਾਨੂੰ ਆਉਣਾ ਪਵੇਗਾ, ਜਾਂ ਜਿਹੜੇ ਲੁਧਿਆਣੇ ਵਾਲੇ ਉਹਨਾਂ ਵਾਸਤੇ ਇੱਕ ਖੁਸ਼ਖਬਰੀ ਦੀ ਸੌਗਾਤ ਹੈ, ਕਿਉਂਕਿ ਹੁਣ ਜਿਹੜੀ Cruise ਦੀ ਰਾਈਡ ਹੈ ਉਹ ਤੁਸੀਂ ਬਿਲਕੁਲ ਲੁਧਿਆਣਾ ਦੇ ਵਿੱਚ ਲੈ ਸਕਦੇ ਹੋ। ਤਾਂ Cruise ਇਸ ਸਮੇਂ ਹਾਲੇ ਤਿਆਰ ਹੁੰਦੀ ਪਈ ਹੈ ਤੇ ਜਲਦ ਜਿਹੜੀ ਹੈ ਤੁਹਾਡੇ ਵਾਸਤੇ ਇਹ ਅਵੇਲੇਬਲ ਹੋਏਗੀ। ਤੁਸੀਂ ਇੱਥੇ ਆ ਕੇ ਇਸ ਨੂੰ ਬੁੱਕ ਕਰ ਸਕਦੇ ਹੋ। ਬੁਕਿੰਗ ਉੱਤੇ ਜਿਹੜੀ ਕੀ ਹੈ ਇਹ ਜਿਹੜੀ Cruise ਹੈ ਉਹ ਚੱਲੇਗੀ। ਤਾਂ ਜਿਹੜੀ ਸੀਟਿੰਗ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਕਿ 40 ਬੰਦਿਆਂ ਦੀ ਸੀਟਿੰਗ ਰਹਿਣ ਵਾਲੀ ਹੈ। ਤਾਂ ਬਿਲਕੁਲ ਇਸ ਸਮੇਂ ਅਸੀਂ ਲੁਧਿਆਣਾ ਨਹਿਰ ਦੇ ਉੱਤੇ ਖੜ੍ਹੇ ਹਾਂ, ਜਿੱਥੋਂ ਦੁਰਾਹਾ ਤੋਂ ਅੱਗੇ ਤਿੰਨ ਨਹਿਰਾਂ ਵੰਡੀਆਂ ਜਾਂਦੀਆਂ ਨੇ ਤੇ ਤਿੰਨਾਂ ਨਹਿਰਾਂ ਚੋਂ ਇੱਕ ਜਿਹੜੀ ਸੈਂਟਰ ਵਾਲੀ ਨਹਿਰ ਹੈ ਉਸ ਦੇ ਵਿੱਚ ਜਿਹੜੀ ਕੀ ਹੈ Cruise ਚੱਲੇਗੀ। ਤੇ ਜੇਕਰ ਇਸ ਦੀ ਰਾਈਡ ਦੀ ਗੱਲ ਕਰੀਏ ਤਾਂ ਰਾਈਡ ਕੁਛ 3 ਕੁ ਕਿਲੋਮੀਟਰ ਦੀ ਜਿਹੜੀ ਕੀ ਹੈ ਰਾਈਡ ਲੈਣ ਵਾਲੀ ਹੈ। 1.5 ਕਿਲੋਮੀਟਰ ਇੱਕ ਸਾਈਡ ਜਾਏਗੀ ਤਾਂ 1.5 ਕਿਲੋਮੀਟਰ ਇੱਕ ਸਾਈਡ ਜਿਹੜੀ ਕੀ ਹੈ ਵਾਪਸ ਆਏਗੀ। ਜੇਕਰ ਸਪੀਡਸ ਦੀ ਕੈਟਾਗਰੀ ਦੀ ਗੱਲ ਕਰੀਏ ਤਾਂ ਇਸ ਦੀ ਸਪੀਡ ਜਿਹੜੀ ਹੈ ਸਭ ਤੋਂ ਸਲੋਅ ਰਹਿਣ ਵਾਲੀ ਆ। ਤੁਸੀਂ ਹੌਲੀ ਹੌਲੀ ਜਿਹੜਾ ਕੀ ਹੈ ਮਾਹੌਲ ਨੂੰ ਇੰਜੋਏ ਕਰਦੇ ਹੋਏ ਜਾਓਗੇ ਇਸ ਦੇ ਵਿੱਚ। ਤੇ ਇਸ ਤੋਂ ਬਾਅਦ ਦੂਜੇ ਨੰਬਰ 'ਤੇ ਇੱਕ ਜਿਹੜੀ ਆ ਬੋਟ ਆਉਂਦੀ ਹੈ, ਇਸ ਦੀ ਸਪੀਡ ਇਸ ਤੋਂ ਥੋੜ੍ਹੀ ਵੱਧ ਜਾਂਦੀ ਹੈ ਤੇ ਇੰਜੋਏ ਤੁਸੀਂ ਇਸ ਨੂੰ ਥੋੜ੍ਹੀ ਵੱਧ ਸਪੀਡ 'ਤੇ ਕਰ ਸਕਦੇ ਹੋ। ਪਰ ਜੇਕਰ ਤੁਸੀਂ ਬਿਲਕੁਲ ਹਾਈ ਸਪੀਡ 'ਤੇ ਨਜ਼ਾਰਾ ਲੈਣਾ ਚਾਹੁੰਦੇ ਹੋ ਤਾਂ ਬਿਲਕੁਲ ਜਿਹੜੀ ਬੋਟ ਮੇਰੇ ਪਿੱਛੇ ਇਸ ਸਮੇਂ ਇਸ ਦੀ ਜਿਹੜੀ ਸੀਟਿੰਗ ਹੈ ਉਹ 8 ਜਣਿਆਂ ਦੀ ਹੈ, ਜਿਸ ਦੇ ਵਿੱਚੋਂ ਇੱਕ ਡਰਾਈਵਰ ਹੁੰਦਾ ਤੇ ਬਾਕੀ 7 ਪੈਸੇਂਜਰਸ ਜਿਹੜੀ ਸੀਟਿੰਗ ਹੈ ਉਹ ਤੁਸੀਂ ਇੱਥੇ ਆ ਕੇ ਜਿਹੜੀ ਕੀ ਹੈ ਇੰਜੋਏ ਕਰ ਸਕਦੇ ਹੋ। ਤਾਂ ਬਿਲਕੁਲ ਜਲਦ ਤੋਂ ਜਲਦ ਇੱਥੇ ਜਦੋਂ ਇਸ ਦੀ ਤਿਆਰੀ ਪੂਰੀ ਹੋ ਜਾਂਦੀ ਹੈ, ਇਸ ਦੀ ਤਿਆਰੀ ਮੁਕੰਮਲ ਹੁੰਦੀ ਹੈ, ਤੁਹਾਨੂੰ ਉਸ ਦੀ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਤੱਕ ਦੇਖ ਰਹੇ ਹੋ city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.